ਕਰ ਰਹੇ ਕੁਝ ਨੌਜਵਾਨਾਂ ਨੂੰ ਰੋਕਣਾ ਇਸ ਨੌਜਵਾਨ ਨੂੰ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਇਸ ਨੂੰ ਲਹੂ ਲਹਾਨ ਕਰ ਦਿੱਤਾ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਲਹੂ ਦੇ ਨਾਲ ਲੱਥਪੱਥ ਹੋਇਆ ਇਹ ਨੌਜਵਾਨ ਨਜ਼ਰ ਆ ਰਿਹਾ। ਉੱਥੇ ਹੀ ਦੱਸ ਦਈਏ, ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਰੂਪਨਗਰ ਇਲਾਕੇ ਦੇ ਵਿੱਚ ਇੱਕ ਦੁਕਾਨ ਦੇ ਉੱਪਰ ਕੁਝ ਨੌਜਵਾਨਾਂ ਦੀ ਬਹਿਸ ਹੋ ਰਹੀ ਸੀ ਤੇ ਇਸੇ ਦੌਰਾਨ ਇਸ ਨੌਜਵਾਨ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਮਾਮਲਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇਸ ਦੌਰਾਨ ਗੁੱਸੇ ਦੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਇਸ ਨੌਜਵਾਨ ਦੇ ਨਾਲ ਹੀ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਫਿਰ ਦੇਖਦੇ ਹੀ ਦੇਖਦੇ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਇੱਟਾਂ ਤੱਕ ਦਾ ਮੀਂਹ ਜਿਹੜਾ ਵਰ੍ਹਾ ਦਿੱਤਾ ਜਾਂਦਾ। ਇਸ ਦੌਰਾਨ ਛਡਾਉਣ ਗਏ ਵਿਅਕਤੀਆਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਛਡਾਉਣ ਗਏ ਇਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਇਸ ਨੌਜਵਾਨ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇੱਕ ਦੁਕਾਨ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਦੁਕਾਨਦਾਰ ਨਾਲ ਬਹਿਸ ਕੀਤੀ ਜਾ ਰਹੀ ਸੀ। ਇਹ ਨੌਜਵਾਨ ਉਸ ਦੁਕਾਨ ਦੇ ਉੱਪਰ ਕੁਝ ਸਮਾਨ ਲੈਣ ਦੇ ਲਈ ਗਿਆ ਸੀ, ਪਰ ਬਹਿਸ ਕਰਦੇ ਨੌਜਵਾਨਾਂ ਨੂੰ ਦੇਖ ਇਸਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਫਿਰ ਗੁੱਸੇ ਦੇ ਵਿੱਚ ਆਏ ਨੌਜਵਾਨਾਂ ਨੇ ਇਸ ਨੂੰ ਹੀ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਦੇਖਦੇ ਹੀ ਦੇਖਦੇ ਮਾਮਲਾ ਵੱਧ ਗਿਆ, ਜਿਸ ਤੋਂ ਬਾਅਦ ਇਸ ਨੌਜਵਾਨ ਦੇ ਪਰਿਵਾਰਕ ਮੈਂਬਰ ਆਉਂਦੇ ਨੇ ਅਤੇ ਇਸ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਗੁੱਸੇ ਦੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਇਸ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ ਤੇ ਇਸ ਦੌਰਾਨ ਇੱਕ ਨੌਜਵਾਨ ਉਹ ਜ਼ਖਮੀ ਹੋਇਆ ਜਿਸ ਦਾ ਵਿਆਹ ਧਰਿਆ ਹੋਇਆ ਹੈ। ਕੁਝ ਦਿਨਾਂ ਤੱਕ ਉਸ ਨੌਜਵਾਨ ਦਾ ਵਿਆਹ ਹੋਣਾ ਹੈ ਤੇ ਹੁਣ ਉਹ ਹਸਪੀਟਲ ਦੇ ਵਿੱਚ ਸੀਰੀਅਸ ਹਾਲਤ ਦੇ ਵਿੱਚ ਪਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਬੂਟ ਚੱਕ ਕੇ ਕੁੜੀ ਰੋਂਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਇਹ ਸਿਵਲ ਹਸਪੀਟਲ ਤੋਂ ਬਾਹਰ ਦੀਆਂ ਤਸਵੀਰਾਂ ਨੇ ਜਿੱਥੇ ਜ਼ਖਮੀਆਂ ਨੂੰ ਇਲਾਜ ਦੇ ਲਈ ਲਿਆਂਦਾ ਗਿਆ। ਉੱਥੇ ਹੀ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਉਸੇ ਇਲਾਕੇ ਦੇ ਰਹਿਣ ਵਾਲੇ ਕੁਝ ਨੌਜਵਾਨਾਂ ਦੇ ਉੱਪਰ ਇਲਜ਼ਾਮ ਲਗਾਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਿਆ ਤੇ ਜਾਂਚ ਤੋਂ ਬਾਅਦ ਸਪਸ਼ਟ ਹੋ ਪਾਏਗਾ ਕਿ ਆਖਰ ਮਾਮਲਾ ਕੀ ਹੈ। ਪਰ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਲਹੂ ਲਹਾਨ ਹੋਏ ਨੌਜਵਾਨ ਤੁਹਾਨੂੰ ਨਜ਼ਰ ਆ ਰਹੇ ਨੇ। ਉੱਥੇ ਹੀ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਇੱਕ ਦੁਕਾਨ ਦੇ ਉੱਪਰ ਦੁਕਾਨਦਾਰ ਨਾਲ ਬਹਿਸ ਕਰ ਰਹੇ ਕੁਝ ਨੌ
ਕੀ ਨਾਮ ਆ ਭਾਈ?
ਸਮਝ ਗਏ। ਸਤਨਾਮ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਰੂਪਨਗਰ ਤੋਂ ਜੀ।
ਅੱਜ ਹੋਇਆ ਕੀ ਹੈ ਭਾਈ?
ਬਾਜੀ ਇਹਨਾਂ ਮੁੰਡੇ ਦੇ ਹੱਥੀਂ ਪੈ ਗਏ ਜਦੋਂ ਅਸੀਂ ਗਏ ਇਹਨਾਂ ਦੇ ਗਲੀ 'ਚ, ਕਿਉਂ ਹੱਥੀਂ ਪਏ ਇਹਨਾਂ ਉੱਤੋਂ ਇੱਟਾਂ ਉੱਟਾਂ ਮਾਰ ਕੇ, ਸਾਰੀਆਂ ਤਲਵਾਰਾਂ ਤਲਵਾਰਾਂ ਮਾਰ ਕੇ ਸਾਰਿਆਂ ਸਿਰ ਪਾੜਦਾ।
ਹਾਂਜੀ। ਹਾਂਜੀ। ਕਿਹਨੇ ਮਾਰੀਆਂ ਕੀ?
ਇਹ ਹੈਗੇ ਮਹੱਲੇ ਦੇ ਮੁੰਡੇ।
ਰਾਜਨ, ਰਾਜਨ।
ਕਿਹੜੀ ਜਗ੍ਹਾ ਤੋਂ ਆਏ ਹੋ?
ਰੂਪਨਗਰ ਭਾਈ।
ਕੀ ਹੈ ਤੁਹਾਡਾ?
ਹੋਇਆ ਕਿ ਭਾਈ ਦੁਕਾਨ ਤੇ ਸਮਾਨ ਲੈ ਰਹੇ ਸੀ, ਦੁਕਾਨ ਵਾਲੇ ਦਾ ਬਦਤਮੀਜ਼ੀ ਕਰ ਰਿਹਾ ਸੀ ਤੇ ਮੈਂ ਕਿਹਾ ਚਲੋ ਚਲੋ ਛੱਡੋ ਵੀਰੇ ਯਾਰ, ਮੈਂ ਕਿਹਾ ਭਾਜੀ ਨੂੰ ਕਿਉਂ ਬੋਲਣ ਦੇ ਤੁਸੀਂ। ਉਹ ਜੀ ਗਾਲਾਂ ਕੱਢਣ ਲੱਗ ਗਿਆ ਜੀ ਮੈਨੂੰ। ਉਸ ਤੋਂ ਬਾਅਦ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਜੀ ਧੱਕਾ ਮਾਰਤਾ ਮੈਨੂੰ। ਚਾਰ ਪੰਜ ਜਣੇ ਸੀਗੇ, ਹੱਥੀਂ ਪੈ ਗਏ ਮੇਰੇ। ਟੋਟਲ ਅੱਠ ਜਣੇ ਆ ਜੀ।
ਇਹ ਉੱਥੇ ਹੀ ਰਹਿੰਦੇ ਨੇ?
ਉੱਥੇ ਹੀ ਰਹਿੰਦੇ ਉਸੇ ਗਲੀ 'ਚ।
ਤੇ ਕੀ ਹਥਿਆਰ ਵਗੈਰਾ ਸੀ ਇਹਨਾਂ ਕੋਲ?
ਹਥਿਆਰ ਜੀ ਐਡੇ ਐਡੇ ਦਾ ਸੀ ਉਹਨਾਂ ਕੋਲੇ, ਕਿਰਪਾਨਾਂ ਸੀਗੀਆਂ ਤੇ ਇੱਟਾਂ ਚਲਾਈਆਂ ਉੱਪਰੋਂ ਉਹਨਾਂ ਨੇ।
ਅੱਛਾ, ਕਿਹੜੀ ਜਗ੍ਹਾ ਤੋਂ?
ਹਾਂਜੀ, ਰੂਪਨਗਰ ਤੋਂ। ਪਰਚਾ ਕਰਾਉਣਾ ਨਹੀਂ ਸਰ।
ਮੁੜ ਕੇ ਕਾਰਵਾਈ ਕਰਾਈ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਸਾਨੂੰ ਇਨਸਾਫ ਦੇਗਾ ਜੀ।
ਤੇ ਪਹਿਲਾਂ ਵੀ ਕਦੇ ਕੋਈ ਲੜਾਈ ਝਗੜਾ ਉਹਨਾਂ ਨਾਲ ਹੋਇਆ?
ਨਹੀਂ, ਸਾਡੀ ਉਹਨਾਂ ਨੇ ਬਥੇਰੇ ਲੜਾਈ ਝਗੜੇ ਕੀਤੇ ਜੀ। ਠੀਕ ਹੈ ਜੀ।
ਹਾਂਜੀ, ਕੀ ਨਾਮ ਆ ਭਾਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ, ਰੂਪਨਗਰ ਤੋਂ।
ਕਿਹੜੀ ਜਗ੍ਹਾ ਤੋਂ ਆਏ ਹੋ? ਕੀ ਹੋਇਆ ਕੀ ਅੱਜ ਤੁਹਾਡੇ ਨਾਲ?
ਇਹ ਨਾ ਮੈਂ ਮੇਰਾ ਭਤੀਜਾ ਹੈ, ਕਿਤੇ ਦੁਕਾਨ ਤੇ ਗਿਆ ਸੀ ਤੇ ਦੁਕਾਨ ਤੋਂ ਕਿਤੇ ਉਹ ਮੁੰਡੇ ਖੜੇ ਸੀ, ਉਹ ਦੁਕਾਨਦਾਰ ਨਾਲ ਬਦਤਮੀਜ਼ੀ ਕਰਦਾ ਸੀ।
ਠੀਕ ਹੈ ਜੀ। ਅੱਛਾ ਜੀ।
ਇਹਨੇ ਕਿਹਾ, ਯਾਰ ਛੱਡੋ ਪਰਾਂ, ਕਿਉਂ ਐਵੇਂ ਅਗਲੇ ਨਾਲ ਕਲੇਸ਼ ਕਰਦੇ ਜੀ?
ਹਾਂਜੀ।
ਉਹਨਾਂ ਇਹਨੂੰ ਧੱਕਾ ਮਾਰਤਾ, ਧੱਕਾ ਮਾਰਤਾ, ਉਹਨਾਂ ਨੂੰ ਮਾਰਿਆ ਹੋਊਗਾ, ਉਹਨੇ ਦੇ ਵਿੱਚ ਕਲੇਸ਼ ਵੱਧ ਗਿਆ।
ਠੀਕ ਹੈ ਜੀ। ਠੀਕ ਹੈ।
ਉਹ ਉਹ ਉੱਤੋਂ ਇੱਟਾਂ ਮਾਰਨ ਲੱਗ ਪਿਆ, ਕਿਰਪਾਨਾਂ ਆ, ਟੋਕੇ।
ਉਹ ਮੁੰਡੇ, ਹਾਂਜੀ, ਅੱਛਾ ਜੀ। ਅੱਛਾ ਜੀ। ਅੱਛਾ ਜੀ।
ਸਾਨੂੰ ਪਤਾ ਨਹੀਂ, ਅਸੀਂ ਤਾਂ ਨੰਗੇ ਹੱਥੀਂ ਗਏ ਉਤਰੇ ਹੀ। ਘਰ ਮੁੰਡੇ ਦਾ ਵਿਆਹ ਜਿਹਨੂੰ ਸੱਟ ਲੱਗੀ ਹੈ, ਆ ਇਕੱਤੀ ਅਪ੍ਰੈਲ ਨੂੰ ਉਹਦਾ ਵਿਆਹ ਹੈ।
ਅੱਛਾ ਅੱਛਾ। ਅੱਛਾ ਜੀ।
ਤੇ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਉਤਰਾ ਗਏ ਕਿ ਚੱਲ ਮੁੰਡੇ ਨਾਲ ਲੜਦੇ ਛਡਾ ਦਿੰਦੇ ਹਾਂ।
ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਥਿਆਰ ਸੀ, ਕਿਰਪਾਨਾਂ, ਦਾਤਰ, ਟੋਕੇ।
ਕਿੰਨੇ ਜਣੇ ਸੀਗੇ ਇਹ?
ਅੱਠ ਨੌ ਜਣੇ ਸੀ।
ਬਾਹਰੋਂ ਵੀ ਆਏ ਸੀਗੇ?
ਬਾਹਰੋਂ ਵੀ ਆਏ ਸੀ, ਉਹ ਛੱਤ ਤੇ ਚੜੇ ਸੀ, ਉਹਨਾਂ ਨੂੰ ਤਾਂ ਜਾਣਦੇ ਨਹੀਂ ਤੁਹਾਨੂੰ।
ਤੁਹਾਡੇ ਕਿੰਨੇ ਕੁ ਜਣੇ ਦੇ ਸੱਟਾਂ ਲੱਗੀਆਂ ਨੇ?
ਕਾਫੀ ਜਣੇ ਲੱਗੀਆਂ ਸਰ, ਬਾਰਾਂ ਚੌਦਾਂ। ਜਦੋਂ ਇੱਟ ਇੱਟਾਂ ਮਾਰਦੇ ਹੋ, ਤੇਰੇ ਵੀ ਲੱਗਦੀ ਆ, ਮੇਰੇ ਵੀ ਲੱਗਦੀ, ਉਹ ਇੱਟ ਕਿਸੇ ਨੂੰ ਵਹਿੰਦੀ ਹੈ।
ਕਿ ਉਹ ਬੰਦੇ ਡਿਫਾਲਟਰ ਨੇ ਉਹ?
ਡਿਫਾਲਟਰ ਨੇ ਜੀ।
ਨਾਮ ਪਤਾ ਉਹਨਾਂ ਦਾ ਜੀ?
ਹਾਂ, ਨਾ ਨਹੀਂ ਪਤਾ ਮੈਨੂੰ ਕੌਣ ਨੇ।